ਜੰਮੂ ਕਸ਼ਮੀਰ ਤੋਂ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਭਾਰਤੀ ਫੌਜ ਨੂੰ ਲੈ ਕੇ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਭਾਰਤੀ ਫੌਜ ਦਾ ਇੱਕ ਟਰੱਕ ਜਿਹੜਾ ਉਹ 200 ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗਦਾ ਹੈ ਤੇ ਜਿਸ ਦੇ ਵਿੱਚ ਕਈਆਂ ਦੀ ਮੌਤ ਹੋ ਜਾਂਦੀ ਹੈ ਤੇ ਕਈ ਜਿਹੜੇ ਆ ਉਹ ਜ਼ਖਮੀ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ 200 ਫੁੱਟ ਡੂੰਘੀ ਖਾਈ ਦੇ ਵਿੱਚ ਜੰਮੂ ਕਸ਼ਮੀਰ ਦੇ ਡੋਡਾ ਦੇ ਵਿੱਚ ਇਹ ਭਿਆਨਕ ਜਿਹੜਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਬੁਲਟ ਪ੍ਰੂਫ ਟਰੱਕ ਜਿਹੜਾ ਬੇਕਾਬੂ ਹੋ ਜਾਂਦਾ ਅਤੇ ਬੇਕਾਬੂ ਹੋਣ ਤੋਂ ਬਾਅਦ ਖੱਡ ਦੇ ਵਿੱਚ ਡਿੱਗ ਜਾਂਦਾ ਅਤੇ ਜਿਸ ਦੇ ਵਿੱਚ ਜਵਾਨ ਜਿਹੜੇ ਸਵਾਰ ਸਨ ਅਤੇ ਉਹਨਾਂ ਜਵਾਨਾਂ ਦੇ ਵਿੱਚੋਂ 10 ਜਵਾਨ ਜਿਹੜੇ ਆ ਉਹ ਸ਼ਹੀਦ ਹੋ ਜਾਂਦੇ ਨੇ, ਯਾਨੀ ਕਿ ਉਹ ਅਕਾਲ ਚਲਾਣਾ ਕਰ ਜਾਂਦੇ ਨੇ। ਤਾਂ ਦੱਸ ਦਈਏ ਕਿ ਉੱਥੇ ਹੀ ਕਈ ਜਿਹੜੇ ਆ ਉਹ ਜ਼ਖਮੀ ਵੀ ਦੱਸੇ ਜਾ ਰਹੇ ਨੇ ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਜਿਹੜੇ ਫੌਜੀ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਭੱਦਰਵਾਹ ਚੰਬਾ ਹਾਈਵੇ ਤੇ ਜਦੋਂ ਇਹ ਟਰੱਕ ਜਾ ਰਿਹਾ ਹੁੰਦਾ ਤਾਂ ਟਰੱਕ ਜਿਹੜਾ ਬੇਕਾਬੂ ਹੋ ਜਾਂਦਾ ਹੈ, ਬੇਕਾਬੂ ਹੋਣ ਤੋਂ ਬਾਅਦ ਖੱਡ ਦੇ ਵਿੱਚ ਡਿੱਗ ਪੈਂਦਾ, ਜਿਸ ਤੋਂ ਬਾਅਦ ਇਹ ਹਾਦਸਾ ਹੋਇਆ। ਤੇ ਹਾਦਸਾ ਹੋਣ ਤੋਂ ਬਾਅਦ ਮੌਕੇ ਤੇ ਜਿਹੜੇ ਸੁਰੱਖਿਆ ਏਜੰਸੀਆਂ ਜਾਂ ਜਾਂਚ ਏਜੰਸੀਆਂ ਪਹੁੰਚਦੀਆਂ ਨੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਰੈਸਕਿਊ ਵੀ ਕੀਤਾ ਜਾਂਦਾ। ਰੈਸਕਿਊ ਕਰਨ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਵੀ ਜਿਹੜਾ ਉਹ ਜ਼ਖਮੀਆਂ ਨੂੰ ਜਿਹੜਾ ਹਸਪਤਾਲ ਭਰਤੀ ਕਰਵਾਇਆ ਜਾਂਦਾ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਦੱਸ ਦਈਏ ਕਿ ਕੁਝ ਨੂੰ ਏਅਰਲਿਫਟ ਵੀ ਕੀਤਾ ਗਿਆ। ਤਾਂ ਇੱਕ ਮੰਦਭਾਗੀ ਖਬਰ ਜਿਹੜੀ ਆ ਉਹ ਫੌਜੀ ਵਾਹਨ ਨੂੰ ਲੈ ਕੇ, ਜਾਣੀ ਕਿ ਭਾਰਤੀ ਫੌਜ ਨੂੰ ਲੈ ਕੇ ਸਾਹਮਣੇ ਆਈ ਆ। ਫੌਜੀ ਵਾਹਨ ਜਿਹੜਾ ਉਹ ਖੱਡ ਦੇ ਵਿੱਚ ਡਿੱਗ ਪਿਆ। ਤਾਂ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਸੀਐਮ ਉਮਰ ਅਬਦੁੱਲਾ ਦੇ ਵੱਲੋਂ ਵੀ ਜਿਹੜਾ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਪੋਸਟ ਜਿਹੜੀ ਆ ਉਹ ਸਾਂਝੀ ਕੀਤੀ ਜਾਂਦੀ ਆ ਅਤੇ 10 ਫੌਜੀਆਂ ਦੀ ਮੌਤ ਤੇ ਉਹਨਾਂ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਜਿਹੜਾ ਉਹ ਕੀਤਾ ਜਾਂਦਾ। ਤਾਂ ਦੱਸ ਦਈਏ ਕਿ ਵੱਡੀ ਖਬਰ ਜਿਹੜੀ ਆ ਉਹ ਜੰਮੂ ਕਸ਼ਮੀਰ ਦੇ ਡੋਡਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਭਾਰਤੀ ਫੌਜ ਦਾ ਟਰੱਕ ਜਿਹੜਾ ਬੇਕਾਬੂ ਹੋ ਜਾਂਦਾ, ਬੇਕਾਬੂ ਹੋ ਕੇ 200 ਫੁੱਟ ਡੂੰਘੀ ਖੱਡ ਦੇ ਵਿੱਚ ਡਿੱਗ ਪੈਂਦਾ, ਜਿਸ ਤੋਂ ਬਾਅਦ 10 ਫੌਜੀਆਂ ਦੀ ਮੌਤ ਹੋ ਜਾਂਦੀ ਆ ਅਤੇ ਤਿੰਨ ਜਿਹੜੇ ਆ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ ਤੇ 17 ਫੌਜੀ ਜਵਾਨ ਜਿਹੜੇ ਇਸ ਟਰੱਕ ਦੇ ਵਿੱਚ ਸਵਾਰ ਸਨ। ਬੁਲਟ ਪ੍ਰੂਫ ਜਿਹੜਾ ਇਹ ਟਰੱਕ ਦੱਸਿਆ ਜਾ ਰਿਹਾ ਸੀ ਤੇ ਡੂੰਘੀ ਖੱਡ ਦੇ ਕਾਰਨ ਜਿਹੜਾ ਇਹ ਹਾਦਸਾ ਹੋ ਜਾਂਦਾ ਹੈ। ਤੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਟੋਟੇ-ਟੋਟੇ ਹੋ ਗਿਆ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਚੱਲ ਰਹੀਆਂ ਨੇ ਤੇ ਮੌਕੇ ਤੇ ਪ੍ਰਸ਼ਾਸਨ ਪਹੁੰਚਦਾ ਹੈ, ਸੁਰੱਖਿਆ ਏਜੰਸੀਆਂ ਪਹੁੰਚਦੀਆਂ ਨੇ ਅਤੇ ਏਅਰਲਿਫਟ ਵੀ ਇਹਨਾਂ ਜ਼ਖਮੀ ਸੋਲਜਰਾਂ ਨੂੰ ਕਰਵਾਇਆ ਜਾਂਦਾ, ਜਵਾਨਾਂ ਨੂੰ ਕਰਵਾਇਆ ਜਾਂਦਾ। ਤਾਂ ਦੱਸ ਦਈਏ ਕਿ ਇਸ ਮੌਕੇ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਸੁਰੱਖਿਆ ਏਜੰਸੀਆਂ ਵੀ ਅਲਰਟ ਤੇ ਨੇ ਅਤੇ ਫੌਜ ਵੀ ਜਿਹੜੀ ਆ ਉਹ ਅਲਰਟ ਤੇ ਸੀ ਅਤੇ ਇਸ ਦੇ ਕਰਕੇ ਜਿਹੜਾ ਇੱਕ ਹਾਦਸਾ ਜਿਹੜਾ ਇਹ ਵਾਪਰ ਗਿਆ। ਤਾਂ ਦੱਸ ਦਈਏ ਕਿ ਭਾਰਤੀ ਫੌਜ ਦਾ ਜਿਹੜਾ ਟਰੱਕ ਜਿਹੜਾ ਬੇਕਾਬੂ ਹੋ ਕੇ ਖੱਡ ਦੇ ਵਿੱਚ ਡਿੱਗ ਜਾਂਦਾ ਅਤੇ 10 ਦੀ ਜਿਹੜੀ ਆ ਉਹ ਮੌਤ ਹੋਈ ਦੱਸੀ ਜਾ ਰਹੀ ਹੈ।
ਜੰਮੂ ਕਸ਼ਮੀਰ ਤੋਂ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਭਾਰਤੀ ਫੌਜ ਨੂੰ ਲੈ ਕੇ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਭਾਰਤੀ ਫੌਜ ਦਾ ਇੱਕ ਟਰੱਕ ਜਿਹੜਾ ਉਹ 200 ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗਦਾ ਹੈ ਤੇ ਜਿਸ ਦੇ ਵਿੱਚ ਕਈਆਂ ਦੀ ਮੌਤ ਹੋ ਜਾਂਦੀ ਹੈ ਤੇ ਕਈ ਜਿਹੜੇ ਆ ਉਹ ਜ਼ਖਮੀ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ 200 ਫੁੱਟ ਡੂੰਘੀ ਖਾਈ ਦੇ ਵਿੱਚ ਜੰਮੂ ਕਸ਼ਮੀਰ ਦੇ ਡੋਡਾ ਦੇ ਵਿੱਚ ਇਹ ਭਿਆਨਕ ਜਿਹੜਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਬੁਲਟ ਪ੍ਰੂਫ ਟਰੱਕ ਜਿਹੜਾ ਬੇਕਾਬੂ ਹੋ ਜਾਂਦਾ ਅਤੇ ਬੇਕਾਬੂ ਹੋਣ ਤੋਂ ਬਾਅਦ ਖੱਡ ਦੇ ਵਿੱਚ ਡਿੱਗ ਜਾਂਦਾ ਅਤੇ ਜਿਸ ਦੇ ਵਿੱਚ ਜਵਾਨ ਜਿਹੜੇ ਸਵਾਰ ਸਨ ਅਤੇ ਉਹਨਾਂ ਜਵਾਨਾਂ ਦੇ ਵਿੱਚੋਂ 10 ਜਵਾਨ ਜਿਹੜੇ ਆ ਉਹ ਸ਼ਹੀਦ ਹੋ ਜਾਂਦੇ ਨੇ, ਯਾਨੀ ਕਿ ਉਹ ਅਕਾਲ ਚਲਾਣਾ ਕਰ ਜਾਂਦੇ ਨੇ। ਤਾਂ ਦੱਸ ਦਈਏ ਕਿ ਉੱਥੇ ਹੀ ਕਈ ਜਿਹੜੇ ਆ ਉਹ ਜ਼ਖਮੀ ਵੀ ਦੱਸੇ ਜਾ ਰਹੇ ਨੇ ਤੇ ਜਿਨ੍ਹਾਂ ਦੇ ਵਿੱਚੋਂ ਤਿੰਨ ਜਿਹੜੇ ਫੌਜੀ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਦੱਸ ਦਈਏ ਕਿ ਭੱਦਰਵਾਹ ਚੰਬਾ ਹਾਈਵੇ ਤੇ ਜਦੋਂ ਇਹ ਟਰੱਕ ਜਾ ਰਿਹਾ ਹੁੰਦਾ ਤਾਂ ਟਰੱਕ ਜਿਹੜਾ ਬੇਕਾਬੂ ਹੋ ਜਾਂਦਾ ਹੈ, ਬੇਕਾਬੂ ਹੋਣ ਤੋਂ ਬਾਅਦ ਖੱਡ ਦੇ ਵਿੱਚ ਡਿੱਗ ਪੈਂਦਾ, ਜਿਸ ਤੋਂ ਬਾਅਦ ਇਹ ਹਾਦਸਾ ਹੋਇਆ। ਤੇ ਹਾਦਸਾ ਹੋਣ ਤੋਂ ਬਾਅਦ ਮੌਕੇ ਤੇ ਜਿਹੜੇ ਸੁਰੱਖਿਆ ਏਜੰਸੀਆਂ ਜਾਂ ਜਾਂਚ ਏਜੰਸੀਆਂ ਪਹੁੰਚਦੀਆਂ ਨੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਰੈਸਕਿਊ ਵੀ ਕੀਤਾ ਜਾਂਦਾ। ਰੈਸਕਿਊ ਕਰਨ ਤੋਂ ਬਾਅਦ ਇਹਨਾਂ ਨੂੰ ਹਸਪਤਾਲ ਵੀ ਜਿਹੜਾ ਉਹ ਜ਼ਖਮੀਆਂ ਨੂੰ ਜਿਹੜਾ ਹਸਪਤਾਲ ਭਰਤੀ ਕਰਵਾਇਆ ਜਾਂਦਾ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਦੱਸ ਦਈਏ ਕਿ ਕੁਝ ਨੂੰ ਏਅਰਲਿਫਟ ਵੀ ਕੀਤਾ ਗਿਆ। ਤਾਂ ਇੱਕ ਮੰਦਭਾਗੀ ਖਬਰ ਜਿਹੜੀ ਆ ਉਹ ਫੌਜੀ ਵਾਹਨ ਨੂੰ ਲੈ ਕੇ, ਜਾਣੀ ਕਿ ਭਾਰਤੀ ਫੌਜ ਨੂੰ ਲੈ ਕੇ ਸਾਹਮਣੇ ਆਈ ਆ। ਫੌਜੀ ਵਾਹਨ ਜਿਹੜਾ ਉਹ ਖੱਡ ਦੇ ਵਿੱਚ ਡਿੱਗ ਪਿਆ। ਤਾਂ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਸੀਐਮ ਉਮਰ ਅਬਦੁੱਲਾ ਦੇ ਵੱਲੋਂ ਵੀ ਜਿਹੜਾ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਪੋਸਟ ਜਿਹੜੀ ਆ ਉਹ ਸਾਂਝੀ ਕੀਤੀ ਜਾਂਦੀ ਆ ਅਤੇ 10 ਫੌਜੀਆਂ ਦੀ ਮੌਤ ਤੇ ਉਹਨਾਂ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਜਿਹੜਾ ਉਹ ਕੀਤਾ ਜਾਂਦਾ। ਤਾਂ ਦੱਸ ਦਈਏ ਕਿ ਵੱਡੀ ਖਬਰ ਜਿਹੜੀ ਆ ਉਹ ਜੰਮੂ ਕਸ਼ਮੀਰ ਦੇ ਡੋਡਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਭਾਰਤੀ ਫੌਜ ਦਾ ਟਰੱਕ ਜਿਹੜਾ ਬੇਕਾਬੂ ਹੋ ਜਾਂਦਾ, ਬੇਕਾਬੂ ਹੋ ਕੇ 200 ਫੁੱਟ ਡੂੰਘੀ ਖੱਡ ਦੇ ਵਿੱਚ ਡਿੱਗ ਪੈਂਦਾ, ਜਿਸ ਤੋਂ ਬਾਅਦ 10 ਫੌਜੀਆਂ ਦੀ ਮੌਤ ਹੋ ਜਾਂਦੀ ਆ ਅਤੇ ਤਿੰਨ ਜਿਹੜੇ ਆ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ ਤੇ 17 ਫੌਜੀ ਜਵਾਨ ਜਿਹੜੇ ਇਸ ਟਰੱਕ ਦੇ ਵਿੱਚ ਸਵਾਰ ਸਨ। ਬੁਲਟ ਪ੍ਰੂਫ ਜਿਹੜਾ ਇਹ ਟਰੱਕ ਦੱਸਿਆ ਜਾ ਰਿਹਾ ਸੀ ਤੇ ਡੂੰਘੀ ਖੱਡ ਦੇ ਕਾਰਨ ਜਿਹੜਾ ਇਹ ਹਾਦਸਾ ਹੋ ਜਾਂਦਾ ਹੈ। ਤੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਟੋਟੇ-ਟੋਟੇ ਹੋ ਗਿਆ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਚੱਲ ਰਹੀਆਂ ਨੇ ਤੇ ਮੌਕੇ ਤੇ ਪ੍ਰਸ਼ਾਸਨ ਪਹੁੰਚਦਾ ਹੈ, ਸੁਰੱਖਿਆ ਏਜੰਸੀਆਂ ਪਹੁੰਚਦੀਆਂ ਨੇ ਅਤੇ ਏਅਰਲਿਫਟ ਵੀ ਇਹਨਾਂ ਜ਼ਖਮੀ ਸੋਲਜਰਾਂ ਨੂੰ ਕਰਵਾਇਆ ਜਾਂਦਾ, ਜਵਾਨਾਂ ਨੂੰ ਕਰਵਾਇਆ ਜਾਂਦਾ। ਤਾਂ ਦੱਸ ਦਈਏ ਕਿ ਇਸ ਮੌਕੇ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਸੁਰੱਖਿਆ ਏਜੰਸੀਆਂ ਵੀ ਅਲਰਟ ਤੇ ਨੇ ਅਤੇ ਫੌਜ ਵੀ ਜਿਹੜੀ ਆ ਉਹ ਅਲਰਟ ਤੇ ਸੀ ਅਤੇ ਇਸ ਦੇ ਕਰਕੇ ਜਿਹੜਾ ਇੱਕ ਹਾਦਸਾ ਜਿਹੜਾ ਇਹ ਵਾਪਰ ਗਿਆ। ਤਾਂ ਦੱਸ ਦਈਏ ਕਿ ਭਾਰਤੀ ਫੌਜ ਦਾ ਜਿਹੜਾ ਟਰੱਕ ਜਿਹੜਾ ਬੇਕਾਬੂ ਹੋ ਕੇ ਖੱਡ ਦੇ ਵਿੱਚ ਡਿੱਗ ਜਾਂਦਾ ਅਤੇ 10 ਦੀ ਜਿਹੜੀ ਆ ਉਹ ਮੌਤ ਹੋਈ ਦੱਸੀ ਜਾ ਰਹੀ ਹੈ।